ਮੰਗਦਾ ਤਾਂ ਭਿਖਾਰੀਆਂ ਤੋਂ ਹੈ ਤਾਂ ਪੈਸੇ ਮੰਗਦਾ। ਚੈਨੀਆਂ ਕਿੱਥੋਂ ਆ ਗਈਆਂ ਤੇਰੇ ਕੋਲ?
ਆ ਚੈਨੀਆਂ ਕਿੱਥੋਂ ਆਈਆਂ?
ਦੱਸ ਮੈਨੂੰ। ਵੀ ਬਿਹਾਰ ਦੇ ਬੰਦੇ ਆ ਇਹ, ਹੈ ਤੇ ਇੱਥੇ ਆ ਕੇ ਭੀਖ ਮੰਗਣ ਆਏ। ਇਹਨਾਂ ਨੂੰ ਪਤਾ ਯਾਰ ਵੀ ਇੱਥੋਂ ਜਿਹੜੇ ਪੰਜਾਬ ਵਾਲੇ ਲੋਕ ਆਪਣੇ ਕਮਲੇ ਆ।
ਪੰਜਾਬ ਵਾਲੇ ਹੈ ਹੀ ਕਮਲੇ ਜੀ। ਪੰਜਾਬ ਵਾਲੇ ਮੰਗੋ ਮੱਲੀ, ਪੰਜਾਬ ਵਾਲੇ ਇਹਨਾਂ ਨੂੰ ਪੈਸੇ ਦਿੰਦੇ ਆ।
ਆਪਣੇ ਦਾਨ ਦੇਣ ਲੱਗੇ। ਇਹਨਾਂ ਨੂੰ ਆਪਾਂ ਦਾਨ ਦੇ ਦਿੰਨੇ ਆ ਇਹਨਾਂ ਲੋਕਾਂ ਨੂੰ ਆਪਾਂ। ਸ਼ਰਮ ਆਉਣੀ ਚਾਹੀਦੀ ਆਪਾਂ ਨੂੰ ਵੀ ਯਾਰ, ਹੈ ਆਪਣੇ ਵਿੱਚ ਜਿਹੜੇ ਲੋਕ ਆ, ਆਪਣੇ ਆਪਦੇ ਲੋਕ ਆਪਣੇ ਭੁੱਖੇ ਮਰੀ ਜਾਂਦੇ ਆ ਤੇ ਅਸੀਂ ਇਹਨਾਂ ਲੋਕਾਂ ਨੂੰ ਪੈਸੇ ਦੇ ਦਿੰਦੇ ਆ।
ਬੱਚੇ ਵੀ ਨਾਲ ਦੇ ਬੱਚੇ ਨਾਲ
ਆ ਬਾਂਹ ਵੀ ਹੈਗੀ ਆ ਤੇ ਆ ਵੇਖੋ, ਬਾਂਹ ਹੈਗੀ ਆ।
ਵਾਹ, ਵਿਖਾ ਵਿਖਾ।
ਆ ਬਾਂਹ ਹੈਗੀ ਆ।
ਆ ਖੋ ਕੰਜਰਾ, ਤੂੰ ਜਵਾਕਾਂ ਦਾ ਭਵਿੱਖ ਖਰਾਬ ਕਰਤਾ। ਖਬਰਾਂ ਕਿਹਦੇ ਆ ਵਿਚਾਰੇ ਇਹ ਜਵਾਕ, ਤੇ ਹੁਣ ਨੂੰ ਜਵਾਕਾਂ ਨੇ ਪੜ੍ਹਾਈ ਪੜਨ ਲਾਇਆ ਹੋਣਾ ਸੀ ਅਗਲੇ ਨੇ ਤੇ।
ਬੱਚੇ ਤਾਂ ਨਹੀਂ, ਗੱਡੀਆਂ ਰੋਕ ਕੇ ਸ਼ੀਸ਼ੇ ਭੰਨਣ ਤੱਕ ਜਾਂਦੇ ਆ ਜੀ।
ਅੱਛਾ,
ਬੱਸਾਂ 'ਚ ਚੜ ਕੇ ਨਾ ਸਵਾਰੀਆਂ ਤੋਂ ਧੱਕੇ ਨਾਲ ਪੈਸੇ ਖੋਹਦੇ ਆ।
ਅੱਛਾ, ਇੰਨਾ ਪਰੇਸ਼ਾਨ ਕਰਦੇ ਆ ਇਹ।
ਬਹੁਤ ਜ਼ਿਆਦਾ ਜੀ।
ਆ ਜਿਹੜੀਆਂ ਚੈਨੀਆਂ ਚੁੰਨੀਆਂ ਤੁਹਾਡੇ ਸਾਹਮਣੇ ਆ, ਇਹ ਵੇਖੋ।
ਮੋਬਾਈਲ ਤਾਂ ਆਮ ਹੀ ਖੋਹ ਕੇ ਭੱਜ ਜਾਂਦੇ ਜੀ ਇਹ।
ਆ ਬੱਚੇ ਆ ਜਿਹੜੇ, ਇਹ ਕਿੰਨਾ ਚਿਰ ਹੋ ਗਿਆ ਚੱਕੇ ਨੂੰ ਤੈਨੂੰ?
यह अमृतसर दरबार साहब से उठाए।
ਨਸ਼ਾ ਵੀ ਖਾਨਾ ਤੂੰ ਕੋਈ?
ਅੱਗੇ ਪਤਾ ਨਹੀਂ ਕਿਹਦੇ ਲਾਈ ਬੈਠਾ ਜੀ ਨਾਲ।
ਨਸ਼ਾ ਵੀ ਕਰਦਾ? ਹੋਰ ਵੇਖ, ਤਲਾਸੀ ਲੈ ਇਹਦੀ, ਚੰਗੀ ਤਰ੍ਹਾਂ ਤਲਾਸੀ ਲੈ।
नशा नशा गुटखा लेता हूँ ना जी, वो ना निकालना, चिट्टा है जी, चिट्टा है।
ਨਹੀਂ ਨਹੀਂ ਨਹੀਂ। ਅੱਛਾ, ਚਿੱਟਾ ਚਿੱਟਾ ਵੀ ਖਾਨਾ ਹੈ?
ਤੇਰੀ ਆ ਇਧਰ ਚਿੱਟਾ ਚਿੱਟਾ, ਇਧਰ ਪੈਸੇ ਵੇਖੋ ਕੰਨੇ ਗੁੱਟਕਾਂ ਦੀਆਂ ਗੁੱਟਕਾਂ ਨਿਕਲ ਰਹੀਆਂ ਆ।
अरे चिट्टा है जी, चिट्टा है जी, चिट्टा है जी।
50 50 ਦੇ ਲੋਕ ਆਪਣੇ ਲੋਕਾਂ ਨੇ ਦਿੱਤੇ।
ਪੈਸੇ ਇਹ ਪੈਸੇ ਨਾਲ ਲਿਜਾ ਕੇ ਪੈਸੇ ਗੱਡੀ 'ਚ ਰੱਖਦਾ ਹੋਣਾ ਇਹ।
वाह सरदार जी, नमस्ते सरदार जी, बहुत अच्छे सरदार जी होते हैं। 50 रुपया तुम्हारे बच्चे जी बड़े बड़े गांव में जाएं, कनेडा अमेरिका जाएं बच्चे तुम्हारे। वाह जी, सरदार है, सरदार लोग ही होते हैं। पंजाब बहुत अच्छा है। वाह जी वाह। अरे बाबा जी, सरदार जी, गरीब की मदद कर दो, इलाज के लिए तरस रहा। बहुत अच्छे हैं दानी हैं। नमस्ते सरदार जी, गरीब की मदद कर दो, कोई दे दो पैसा।
ਕਿਹੜਾ ਪਿੰਡ ਆ ਤੇਰਾ?
मेरा गांव यूपी में है मेरा।
ਆ
हाँ, धन्यवाद सरदार जी, बहुत अच्छे सरदार लोग हैं।
ਕੀ ਗੱਲ ਹੋ ਗਈ ਤੈਨੂੰ?
अरे मेरी बाह काटी गई रे भाई।
ਕਿਵੇਂ, ਕੀ ਗੱਲ ਹੋ ਗਈ ਸੀਗੀ?
अरे टोके में आ गई, टोका में, टोका टोका ना होता, टोके में आ गई।
ਹਾਂ, ਪਹਿਲਾਂ ਕੀ ਕੰਮ ਕਰਦਾ ਸੀ?
पहला मैं फुल्ला बेचता था, फूला रेडी वो होता है ना बासों में, फूला बेचता था।
ਬੱਚੇ ਹੈਗੇ ਤੇਰੇ?
बच्चे बच्चे हैं, दो बच्चे हैं, वो आज आए नहीं है मेरे साथ।
ਮਾਂ ਬਾਪ? ਮਾਂ ਬਾਪ ਹੈਗਾ ਤੇਰਾ?
माँ बाप है, वो गांव में है।
ਤੇ ਤੈਨੂੰ ਭੀਖ ਮੰਗਣੀ ਜ਼ਰੂਰੀ ਆ?
अरे जब काटी गई फिर एक हाथ से क्या करेगा मैं?
ਦੁੱਖ ਸੋਨਾ ਆਪਣਾ। ਅਰੇ ਯਾਰ, ਬੜਾ ਦੁੱਖ ਆ ਯਾਰ ਹਨਾ।
एक हाथ से मैं क्या करेगा रे भाई?
ਕੋਈ ਨਹੀਂ ਯਾਰ, ਤੈਨੂੰ ਇਲਾਜ ਦੀ ਜ਼ਰੂਰਤ ਆ?
भैया हाँ, इलाज की जरूरत है। हाँ, बहुत अच्छे है।
ਕਰਾ ਦਈਏ ਤੇਰਾ ਇਲਾਜ?
हाँ, बहुत अच्छे है, पंजाब के दानी है। करा दे इलाज, इलाज।
ਕੋਈ ਨਹੀਂ ਯਾਰ, ਟੈਨਸ਼ਨ ਨਾ ਲੈ।
इलाज नहीं, इलाज नहीं, पैसा दे दो, मैं इलाज तो खुद ही करा लूंगा, पैसा दे दो जितना दे।
ਪੈਸਾ ਵੀ ਦੇ ਦਾਂਗੇ ਤੈਨੂੰ।
हाँ, इलाज तो मैं करा लूंगा।
ਨਹੀਂ, ਤੈਨੂੰ ਹਸਪੀਟਲ 'ਚ ਐਡਮਿਟ ਕਰਾ ਦਿੰਨਾ, ਦੱਸ।
नहीं नहीं, मैं पैसा दे दो, मैं करा लूंगा, खुद करा लूंगा।
ਨਹੀਂ, ਤੇਰੇ ਬਾਂਹ ਨਵੀਂ ਲਵਾ ਦਿੰਨਾ ਮੈਂ, ਬਾਂਹ ਲਵਾ ਦਿੰਨਾ।
नहीं, वहां मैं खुद ही लगा लूंगा, पैसा दे दो, पैसे की जरूरत है, पैसा।
ਤੇ ਪੈਸਾ ਹੀ ਕਰੇਗਾ ਤੂੰ?
तो मैं क्या लोड़ है मैं।
ਤੂੰ ਇਲਾਜ ਵਾਸਤੇ ਪੈਸੇ ਮੰਗ ਰਿਹਾ ਤੇ ਤੇਰਾ
हाँ, मैं लगवा लूंगा, खुद लगवा लूंगा। अरे मानो ना, जा भाई, मानो ना मेरे बात यार।
ਟੈਨਸ਼ਨ।
मैं
ਮੈਨੂੰ ਲੱਗਦਾ ਤੂੰ ਨਸ਼ਾ ਕਰਦਾ ਯਾਰ।
नहीं यार, नशा नहीं खा, गुटखा खा, गुटखा।
ਫਿਰ ਤੈਨੂੰ ਕਹੀ ਤਾਂ ਨਾ, ਤੇਰਾ ਇਲਾਜ ਕਰਵਾ ਦਾਂਗੇ, ਟੈਨਸ਼ਨ ਨਾ ਲੈ।
नहीं, लाज मैं लाज पैसे से ही होगा ना, फिर पैसा दोगे तो फिर ही होगा ना।
ਅਸੀਂ ਪੈਸੇ ਆਵੇ ਸਾਰੇ, ਅਸੀਂ ਥੋੜੇ ਥੋੜੇ ਪਾ ਕੇ ਪੈਸੇ ਯਾਰ ਤੇਰਾ ਇਲਾਜ ਕਰਵਾ ਦਾਂਗੇ। ਕਿੱਡੀ ਕੀ ਗੱਲ ਆ, ਟੈਨਸ਼ਨ ਕਿਉਂ ਲੈਣਾ ਤੂੰ?
अरे थोड़ा थोड़ा दे दो फिर थोड़ा थोड़ा दे दो, मैं करवा लूंगा।
ਪੈਸਾ ਕੀ ਕਰਨਾ ਤੂੰ? ਤੂੰ ਇਲਾਜ ਲਈ ਪੈਸੇ ਇਕੱਠੇ ਕਰ ਰਿਹਾਗਾ ਤੇ ਤੈਨੂੰ ਇਲਾਜ ਲਈ ਅਸੀਂ ਤੇਰਾ ਇਲਾਜ ਕਰਵਾ ਦਾਂਗੇ, ਬਾਂਹ ਨਵੀਂ ਲਵਾ ਦਾਂਗੇ ਤੇਰੇ।
हाँ, थोड़ा थोड़ा दे दो ना, फिर हो जाएगा। अरे लाज मैं खुद ही करा लूंगा, ऐसी तो कोई बात ही नहीं है।
ਕੱਲੀ ਬਾਂਹ ਹੀ ਕੱਟੀ ਗਈ ਕਿ ਹੋਰ ਵੀ ਕੋਈ ਪ੍ਰੋਬਲਮ ਹੈਗੀ ਆ?
बाएं कटी गए, एक लात नहीं है सीधी होती, लात लगड़ के तुरता है।
ਕਿਹੜੀ ਲੱਤ ਆਹ ਵਾਲੀ?
ये लात वाली।
ਅੱਛਾ, ਬਾਂਹ ਕਿੰਨੀ ਕੁ ਟੁੱਟੀ ਵੀ ਹੈ? ਕਿੱਥੋਂ ਟੁੱਟੀ ਹੈ? ਜੜ ਚੋਂ ਹੀ?
बाएं यहाँ से काटी है, काटी है।
ਜੜ ਚੋਂ?
हाँ, अरे खुद ही इलाज करा।
ਬੜਾ ਦੁੱਖ ਲੱਗਿਆ ਯਾਰ ਤੇਰਾ ਦਰਦ ਸੁਣ ਕੇ।
अरे पंजाब के लोग अच्छे हैं, इसीलिए तो पंजाब में आते हैं, नहीं तो हमारे उधर उधर नहीं देता कोई भीख भीख। यहाँ तो मैं सुबह से बैठा हूँ, पैसा दे गया मुझे।
नहीं, शादी हुई है तेरी? शादी?
शादी हुई है, दो बच्चे हैं, वो आज बीमार है, नहीं मेरे साथ।
वो भी साथ में भीख मांगते हैं?
हाँ, साथ में भीख मांगते हैं, इलाज करवाना है।
ਤੇ ਤੇਰਾ ਇਲਾਜ ਅਸੀਂ ਯਾਰ ਐਨਜੀਓ ਵਾਲਿਆਂ ਨੂੰ ਫੋਨ ਕਰ ਦਿੰਨੇ ਕਿਸੇ ਨੂੰ, ਤੇਰਾ ਇਲਾਜ ਕਰਵਾ ਦਿੰਨੇ ਆ, ਤੇਰੇ ਘਰੇ ਵੀ ਖਰਚਾ ਬੰਨ ਦਾਂਗੇ।
अरे खर्चा क्या मानोगे, तू तो जितना दे सकते हो दे दो रे भाई, इतना क्यों, इतना तो कोई बात ही नहीं यार।
अरे भाई यार, तू क्यों टेंशन लेता?
पैसा दे दो।
पंजाब के लोग इतने बुरे नहीं है। तेरा इलाज करवा देंगे तेरे को, इसलिए तो फोन।
हाँ, मुझे मालूम है, इसीलिए मैं पंजाब में आया हूँ।
मेरी बात सुन, तुझे इलाज के लिए पैसे चाहिए ना, तो तेरा इलाज करवा रहे हैं।
हाँ।
मैं एनजीओ वालों को बुला लेता हूँ किसी को, हॉस्पिटल में एडमिट करवा देता हूँ तेरे को।
हाँ, एनजीओ की क्या है? वो तो मैं खुद ही हो जाऊंगा, पैसा चाहिए, पैसे की बात है।
ਕਿੰਨਾ ਟਾਈਮ ਹੋ ਗਿਆ ਇੱਥੇ ਆਉਂਦੇ ਨੂੰ?
मुझे हो गया 2-3 महीना हो गया।
ਪੈਸੇ ਇਕੱਠੇ ਨਹੀਂ ਹੋਏ ਫਿਰ ਉਹਨੇ ਇਲਾਜ ਲਈ? ਕਿੰਨੇ ਪੈਸੇ?
नहीं हुआ, घर का खर्चा ही पड़ जाता है।
ਕਿਹੜੇ ਹਸਪੀਟਲ 'ਚ ਇਲਾਜ ਚੱਲਦਾ ਤੇਰਾ?
मेरा इलाज चल रहा है इमेज हॉस्पिटल बठिंडा में चल रहा है।
ਕਿਤਨੇ ਪੈਸੇ ਮੰਗਦੇ ਆ ਡਾਕਟਰ?
वो मांग रहा है 4.5 लाख रुपया मांग रहा है।
ਅੱਛਾ, ਬਾਂਹ ਨਵੀਂ ਲਾ ਦੇਣਗੇ ਉਹਦੇ ਚ?
मां नवी लगा देंगे वो बोल रहे हैं, वैसे तो बोल रहे हैं गरीब, वो भी मदद करते हैं, कहते हैं।
ਅੱਛਾ, लात का भी बीच में ही है।
हाँ, रात का भी।
ਅੱਛਾ ਯਾਰ, ਮਾਂ ਬਾਪ ਨਹੀਂ ਕੋਈ ਕੰਮ ਕਰਦਾ?
माँ बाप तो यार करता है, वो अपनी कमा के खाता है। मैं इधर आ गया पंजाब में, पंजाब के लोग बहुत अच्छे हैं, बहुत दानी हैं, पैसा दे देते हैं थोड़ा बहुत।
ਹੂੰ ਹੂੰ
ठीक है, सरदार लोग बहुत अच्छे होते हैं।
ਮੇਰੇ ਨਾ NRI ਦੋਸਤ ਹੈਗੇ ਹੈਗੇ, ਤੇ ਤੈਨੂੰ ਇਸ ਲਈ ਬੋਲ ਰਿਹਾਗਾ, ਮੈਂ ਉਹਨਾਂ ਨੂੰ ਤੇਰੀ ਗਰੁੱਪ 'ਚ ਵੀਡੀਓ ਪਾ ਦੂੰਗਾ।
हाँ जी। मैं स्कैनर दे देता हूँ उसको, मुझको पैसा डला देना, स्कैनर दे देता हूँ तुझको।
ਅੱਛਾ ਯਾਰ, खाता भी तेरा हैगा गूगल पे 'ਚ भी ले लेना पैसे।
हाँ स्कैनर पे, हाँ स्कैनर में डला देना मेरे पैसा, मैं करा लूंगा, खुद करा लूंगा। तुम्हारा भी बाल बच्चा है, तू अपना काम करना, मैं जो जब करा लिया तुम्हारे पास आ जाऊंगा, भी करा लिया भाई।
तो तेरा स्कैनर मेरे को दे देना, मैं पैसे डलवाता हूँ। चलो अभी हैं, कोई बात नहीं,
हाँ तुझको स्कैनर दे।
डलवाता हूँ मैं पैसे। ਬਾਈ ਕਿੰਨੇ ਕੁ ਚਿਰ ਦਾ ਬੈਠਾ ਇੱਥੇ?
ਹੋ ਗਏ 5-6 ਮਹੀਨੇ।
ਗੱਲ ਸੁਣਿਆ ਮਾੜੀ ਜਿਹੀ ਆ ਕੇ ਇੱਧਰ, ਇੱਧਰ ਆਓ ਮਾੜਾ ਜਿਹਾ। ਬਾਈ ਕਿੰਨਾ ਟਾਈਮ ਹੋ ਗਿਆ ਸਹੀ ਇਹਨੂੰ ਬੈਠੇ ਨੂੰ ਇੱਥੇ?
4-5 ਮਹੀਨੇ ਹੋ ਗਏ।
ਮੈਨੂੰ ਬਹੁਤ ਦਿਨ ਹੋ ਗਏ ਬਾਈ ਆਂਦੇ ਨੂੰ, 4-5 ਮਹੀਨੇ ਹੋ ਗਏ। ਬੱਚੇ ਵੀ ਹੁੰਦੇ ਆ ਨਾਲ ਯਾਰ ਇਹਦੇ।
ਇਹਦੀ ਬਾਂਹ ਟੁੱਟੀ ਵੀ ਸੀ ਪਹਿਲਾਂ ਹੀ?
ਯਾਰ ਇਹ ਤਾਂ ਨਹੀਂ ਪਤਾ, ਇਹਦੇ ਨਾਲ ਜਵਾਕ ਵੀ ਆਉਂਦੇ ਹੈਗੇ ਤੇ
ਹਾਂ
ਟੁੱਟੀ ਆ ਬਾਂਹ ਤਾਂ ਵੱਢੀ ਆ ਜੀ।
ਕਾਫੀ ਚਿਰ ਦਾ ਬਹਿੰਦਾ ਇਹ। ਲੋਕ ਪੈਸੇ ਬਹੁਤ ਦੇ ਕੇ ਜਾਂਦੇ ਇਹਨੂੰ।
ਲੋਕ ਪੈਸੇ ਬਹੁਤ ਦੇ ਕੇ ਜਾਂਦੇ ਨੂੰ।
ਯਾਰ, ਮੈਂ ਤੁਹਾਨੂੰ ਦੱਸਦਾ ਇੱਕ ਗੱਲ, ਮੈਨੂੰ ਨਾ ਜਦੋਂ ਇਹਨੂੰ ਮੈਂ ਜੱਫੀ ਪਾਈ ਆ ਹੁਣ, ਮੈਨੂੰ ਲੱਗਾ ਵੀ ਇਹਦੀ ਬਾਂਹ ਹੈਗੀ ਆ।
ਹਾਂਜੀ। ਹਾਂ ਹਾਂ। ਯਾਰ ਸਾਨੂੰ ਵੀ ਸ਼ੱਕ ਪੈਂਦਾ ਬਾਈ, ਬਾਂਹ ਹੈਗੀ ਆ ਇਹਦੀ, ਇਹ ਕਾਫੀ ਚਿਰ ਦਾ ਬਹਿੰਦਾ ਹੈ।
ਹੁਣ ਮੈਂ ਇਹਨੂੰ ਕਿਹਾ ਮੈਂ ਤੇਰਾ ਇਲਾਜ ਕਰਾ ਦਿੰਦਾ, ਤੇਰੀ ਬਾਂਹ ਨਵੀਂ ਲਵਾ ਦਿੰਦਾ। ਮੈਨੂੰ ਕਹਿੰਦਾ ਪੈਸੇ ਦੇ ਦੇ, ਮੈਂ ਆਪੇ ਇਲਾਜ ਕਰਾ ਲੂੰਗਾ।
ਨਹੀਂ ਨਹੀਂ ਬਾਈ, ਪੈਸੇ ਤਾਂ ਬਹੁਤ ਲੋਕ ਦੇ ਕੇ ਜਾਂਦੇ ਇਹਨੂੰ ਯਾਰ, ਪੈਸੇ ਬਹੁਤ ਇਕੱਠੇ ਹੁੰਦੇ ਆ ਇਹਨੂੰ, ਜਵਾਕ ਹੁੰਦੇ ਆ ਨਾਲ ਇਹਦੇ।
ਇਹਨੂੰ ਤਾਂ ਇਹਨੂੰ ਇਲਾਜ ਵਾਸਤੇ ਪੈਸੇ ਮੰਗੀ ਜਾਂਦਾ ਹੁਣ ਇਹ, ਜਦੋਂ ਆਪਾਂ ਇਹਦਾ ਇਲਾਜ ਕਰਾ ਕੇ ਦੇਈ ਜਾਂਦੇ ਆ ਤੇ ਫਿਰ ਉਹਨੂੰ ਪੈਸਿਆਂ ਦੀ ਤਾਂ ਲੋੜ ਹੀ ਨਹੀਂ।
ਕਰਾਉਂਦਾ ਹੀ ਨਹੀਂ ਉਹ ਘਰੇ ਜਾ ਕੇ ਲੱਗਿਆ ਕਰਾਉਂਦਾ ਹੀ ਨਹੀਂ, ਐਂ ਹੀ ਕਹਿ ਪੈਸੇ ਦੇ ਦੇ ਬਸ, ਕਰਾਉਂਦਾ ਹੀ ਨਹੀਂ ਇਲਾਜ ਪੈਸੇ।
ਪੈਸੇ ਇਲਾਜ ਕਰਾਉਂਦੇ ਹੀ ਨਹੀਂ, ਰੋਜ਼ ਆਣ ਕੇ ਬਹਿ ਜਾਂਦੇ ਇੱਥੇ, ਕਈ ਵਾਰ ਬੱਚੇ ਹੁੰਦੇ ਆ ਨਾਲ ਇਹਦੇ।
ਤੇ ਮੈਂ ਤੁਹਾਨੂੰ ਐ ਕਹਿਣਾ, ਮੈਂ ਪੁਲਿਸ ਨੂੰ ਕਰ ਦਿੰਦਾ ਫੋਨ, ਤੇ ਤੁਸੀਂ ਸਾਥ ਦਿਓਗੇ ਬਾਈ ਬਣ ਕੇ ਸਾਰੇ ਹਨਾ?
ਬਾਈ ਤੇਰੇ ਨਾਲ ਆ ਜੀ, ਤੇਰੇ ਨਾਲ ਆ।
ਪਤਾ ਤਾਂ ਲੱਗਣਾ ਚਾਹੀਦਾ ਜੀ।
ਬਾਈ ਮੇਰੇ ਬਣ ਕੇ ਹਨਾ, ਕਿਤੇ ਮੁੜ ਕੇ ਇਕੱਲੇ ਮੇਰੇ ਸਿਰ ਵਰਾ ਦੇ ਹਨਾ ਲੋਕ।
ਨਾ ਨਾ ਨਾ, ਤੇਰੇ ਨਾਲ ਆ, ਜਿੱਥੇ ਕਹੇਗਾ ਕਰੋ ਇਹਦਾ ਹੱਲ ਯਾਰ ਬਾਈ, ਇਹ ਰੋਜ਼ ਆਣ ਕੇ ਬਹਿ ਜਾਂਦੇ ਇੱਥੇ।
ਮੈਂ ਚੱਲ ਪੁਲਿਸ ਨੂੰ ਲਾਉਣਾ ਫੋਨ, ਤੁਸੀਂ ਜਾਓ ਜੇ ਨਾ ਵੀਰ ਬਣ ਕੇ।
ਲਾ ਦੇ ਲਾ ਦੇ।
ਚੰਗਾ।
ਨਹੀਂ ਨਹੀਂ ਨਹੀਂ, ਲਾ ਦੇ ਲਾ ਦੇ।
ਹੈਲੋ, ਸਤਿ ਸ਼੍ਰੀ ਅਕਾਲ ਜਨਾਬ। ਇੱਕ ਨਾ ਜੀ ਆਪਣੇ ਬੱਸ ਸਟੈਂਡ ਦੇ ਵਿੱਚ ਨਾ bhikhari ਬੈਠਾ ਹੁੰਦਾਗਾ, ਤੇ ਮੈਂ ਹੁਣ ਉਹਦੇ ਕੋਲੇ ਗਿਆ ਸੀਗਾ, ਉਹਦੀ ਬਾਂਹ ਟੁੱਟੀ ਹੋਈ ਹੈਗੀ। ਮੈਂ ਉਹਨੂੰ ਬੋਲਿਆ ਵੀ ਮੈਂ ਕਿਹਾ ਚੱਲ ਤੇਰਾ ਇਲਾਜ ਕਰਵਾ ਦਿੰਨਾਗਾ, ਵੀ ਤੈਨੂੰ ਪੈਸਿਆਂ ਦੀ ਕੀ ਜ਼ਰੂਰਤ ਆ ਹਨਾ। ਕਹਿੰਦਾ ਪੈਸੇ ਚਾਹੀਦੇ ਮੈਨੂੰ। ਤੇ ਮੈਂ ਨਾ ਉਹਨੂੰ ਜੱਫੀ ਪਾ ਕੇ ਦੇਖੀ ਹੁਣ, ਤੇ ਮੈਨੂੰ ਨਾ ਥੋੜਾ ਜਿਹਾ ਸ਼ੱਕੀ ਜਿਹਾ ਇਨਸਾਨ ਲੱਗਿਆ, ਉਹਦੇ ਬਾਂਹ ਹੈਗੀ ਹੈਗੀ। ਹਾਂਜੀ ਹਾਂਜੀ ਹਾਂਜੀ।
ਹਾਂਜੀ, 5-6 ਮਹੀਨੇ ਹੋ ਗਏ ਜੀ। ਇਹ ਨਾਲ ਦੇ ਜਿਹੜੇ ਦੁਕਾਨਦਾਰ ਹੈਗੇ ਆ, ਸਾਰੇ ਦੱਸ ਰਹੇ ਹੈਗੇ ਵੀ ਇਹਨੂੰ 5-6 ਮਹੀਨੇ ਹੋ ਗਏ ਬੈਠੇ ਨੂੰ। ਸਾਰੇ ਲੋਕ ਵੀ ਇਹਨੂੰ ਜਿੰਨੇ ਵੀ ਦਾਨ ਦੇ ਕੇ ਜਾਂਦੇ ਆ, ਸਾਰੇ ਕਹਿੰਦੇ ਅਸੀਂ ਤੇਰਾ ਇਲਾਜ ਵੀ ਕਰਾ ਦਿੰਨੇ ਆ। ਇਲਾਜ ਕਰਵਾਉਂਦਾ ਨਹੀਂ, ਕਹਿ ਦਿੰਦਾ ਮੈਨੂੰ ਪੈਸੇ ਦੇ ਦਿਓ। ਹਾਂਜੀ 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 ਹਾਂ, ਤੁਸੀਂ ਆ ਜਾਓ ਜੀ, ਬੱਸ ਸਟੈਂਡ 'ਚ ਆਓ ਜੀ ਜਲਦੀ। ਭੱਜਣ ਤਾਂ ਨਹੀਂ ਦਿੰਦੇ ਜੀ, ਕੋਈ ਗੱਲ ਨਹੀਂ, ਸਾਰੇ ਹੈਗੇ ਆ ਜੀ ਇੱਥੇ ਖੜੇ ਹੋਏ ਆਗੇ। ਠੀਕ ਹੈ ਜੀ। ਪੁਲਿਸ ਨੂੰ ਲਾਤਾ ਫੋਨ ਤੇ ਹੁਣ ਮੇਰਾ ਵੀਰ ਜਾਓ ਜੇ ਨਾ ਕਿਤੇ ਭਰਾ ਬਣਦੇ, ਠੀਕ ਆ?
ਉਹ ਭਰਾਵਾ ਇਹਦਾ ਟੌਪ। ਨਹੀਂ ਜਾਂਦੇ ਬਈ, ਇੱਥੇ ਹੀ ਅਸੀਂ ਤੇਰੇ ਨਾਲ ਆ।
ਬਾ ਉਹ ਕਹਿੰਦੇ 10 ਮਿੰਟ ਦੇ ਵਿੱਚ ਵਿੱਚ ਅਸੀਂ ਆ ਗਏ ਜੀ।
ਨਹੀਂ ਨਹੀਂ, ਇਹਦਾ ਹੱਲ ਕਰ, ਤੂੰ ਤੇਰੇ ਨਾਲ ਆ ਬਾਈ।
ਬਾ ਮਾੜਾ ਜਿਹਾ ਇਹਨੂੰ ਘੇਰ ਕੇ ਰੱਖੀਏ, ਕਿਤੇ ਭੱਜ ਨਾ ਜਾਵੇ ਉੱਠ ਕੇ।
ਨਹੀਂ ਨਹੀਂ, ਐ ਨਹੀਂ ਭੱਜਣ ਦਿੰਦੇ, ਐ ਕਿੱਥੇ ਜਾਊਗਾ।
ਹਾਂਜੀ, ਇਹ ਆ ਬੰਦਾ। ਸਤਿ ਸ਼੍ਰੀ ਅਕਾਲ। ਹੈਂ?
ਹਾਂਜੀ ਆ ਜੀ।
ਅੱਛਾ, ਉਹ ਤੇਰੇ ਨਾਲ ਕੌਣ ਆ ਹੋਰ ਓਏ?
बच्चे है ये, बच्चे है ये तो।
ਹੈਂ? ਤੇ ਕਿਵੇਂ ਤੂੰ ਕਿੰਨੇ ਚਿਰ ਦਾ ਬੈਠਾ ਇੱਥੇ? ਐਂ ਕਰ, ਇਹਨੂੰ ਪਾਸੇ ਸਾਈਡ ਤੇ ਲੈ ਕੇ ਚੱਲਦੇ ਆ, ਇੱਥੇ ਹੋਰ ਲੋਕ ਆ ਜਾਂਦੇ ਯਾਰ।
ਹਾਂਜੀ ਹਾਂਜੀ। इस साथ में
ਆ ਚੱਕ ਆਪਦਾ ਸਮਾਨ ਜਾਂ ਚੱਕ।
उठा नहीं जाता ये,
ਆ ਤੂੰ ਚੱਕ ਲੈ ਸਮਾਨ ਜਾ, ਆ
ਆ ਜਾ, ਤੇਰੇ ਉਹ ਕਰਾਉਣੇ ਇਲਾਜ ਕਰਾਉਣੇ ਤੇਰਾ।
उठा नहीं
ਸਮਾਨ ਜਾਂ ਚੱਕ ਲੈ ਇਹਦਾ। ਇੱਕ ਮਿੰਟ, ਕੋਈ ਨਹੀਂ, ਕਰਾਉਣੇ ਤੇਰਾ ਇਲਾਜ ਕਰਾਉਣ ਲੈ ਜਾਂਦੇ ਆ। ਆ ਜਾ ਤੂੰ, ਆ ਜਾ, ਆ ਜਾ।
ਆ ਜਾ ਆ ਜਾ
नहीं जाता ये।
ਉਹ ਉੱਠ ਖੜ ਤੂੰ, ਉੱਠ ਖੜ ਕਰਾਂ।
ਆ ਜਾ ਆ ਜਾ, ਆ ਜਾ।
ਆ ਜਾ, ਆ ਜਾ, ਉਧਰ ਸਾਈਡ ਤੇ ਲਿਆਓ ਇਹਨੂੰ, ਮੈਂ ਇਹਦੀ ਤਲਾਸ਼ੀ ਲੈਣਾ। ਆ ਜਾ ਭਾਈ,
ਆ ਜਾ।
अरे वो मेरे साथ वाले भी आ गए, बच्चे भी आ गए मेरे, बच्चे भी आ गए,
ਉਹ ਬੱਚੇ ਖੜੇ ਆ ਤੇਰੇ? ਆ ਜਾਓ ਪੱਤੇ।
आ गए बच्चे भी।
ਅੱਛਾ, ਆ ਬੱਚੇ ਆ ਤੇਰੇ ਹੈ?
हाँ बच्चे हैं हमारे।
ਚਲਾਇਆ ਬੈਠ ਇੱਥੇ, ਕੋਈ ਨਹੀਂ।
ਇਹਦੀ ਤਲਾਸ਼ੀ ਲੈ ਯਾਰ। ਗੱਲ ਸੁਣੋ, ਤੂੰ ਹੈ ਕਿਹੜੇ ਥਾਂ ਆ, ਕਿੱਥੋਂ ਆ ਤੂੰ?
मैं तो बिहार से हूँ जी, यूपी बिहार से हूँ।
ਹੈਂ? ਯੂਪੀ ਬਿਹਾਰ ਸੇ।
ਆਹ ਵੇਖੋ ਜੀ, ਆ ਚੈਨਾਂ ਲਾਈ ਫਿਰਦਾ ਯਾਰ।
ਆ ਕਿਵੇਂ ਲਈ ਫਿਰਦਾ ਹੈਂ?
और मारे रे, अरे मारे रे।
ਹੈਂ? ਇੱਕ ਮਿੰਟ, ਇੱਕ ਮਿੰਟ, ਖੜ ਖੜ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਕੁੱਟਣਾ, ਇੱਕ ਮਿੰਟ ਕੁੱਟਣਾ।
ਆਪਾਂ
ਇੱਕ ਮਿੰਟ, ਹਜੇ ਨਹੀਂ।
ਆ ਫੜ, ਇੱਕ ਮਿੰਟ, ਆ ਫੜ।
ਆਪੇ ਕਰਨਗੇ ਮੁਲਾਜ਼ਮ ਯਾਰ, ਤੁਸੀਂ ਨਾ ਮਾਰੋ।
ਇਹ ਤੂੰ ਆ ਚੈਨੀਆਂ ਕਿੱਥੋਂ ਲਿਆਂਦੇ ਗਏ? ਇਹ ਚੈਨੀਆਂ ਕਿੱਥੋਂ ਆ ਗਈਆਂ ਫਿਰ? ਤੂੰ ਮੰਗਦਾ ਤਾਂ ਭਿਖਾਰੀਆਂ ਤੋਂ ਹੈ ਤਾਂ ਪੈਸੇ ਮੰਗਦਾ, ਚੈਨੀਆਂ ਕਿੱਥੋਂ ਆ ਗਈਆਂ ਤੇਰੇ ਕੋਲ?
ਆ ਚੈਨਾਂ ਕਿੱਥੋਂ ਆਈਆਂ?
ਦੱਸ ਮੈਨੂੰ।
ये तो खुई है, ये
ਹੈਂ?
ਆ
खुई है,
ਕਿੱਥੋਂ ਖੋਈਆਂ ਹੈਂ?
ਬਾਂਹ ਵੇਖੋ, ਆ ਵੀ, ਆ ਬਾਂਹ ਵੀ ਹੈਗੀ ਆ ਇਹਦੇ।
खुई है, खुई है,
ਆ ਵੇਖੋ,
ਬਾਹ ਹੈਗੀ,
खुई है।
ਬਾਂਹ ਹੈਗੀ ਆ, ਆ ਬਾਂਹ ਹੈਗੀ ਆ, ਆ ਖੋਲੋ ਬਾਂਹ ਕੱਢ।
ਵਿਖਾ ਵਿਖਾ ਇੱਕ ਆ ਖੋਲ।
ये तो टूटी है
ਅੱਛਾ, ਸਾਲਾ ਪੂਰੇ ਦੇ ਪੂਰੇ ਨਖਰੇ ਕਰ। ਆ ਤੁਸੀਂ ਕੀ ਲੱਗਦੇ ਇਹਦੇ?
ਆ ਵੇਖੋ ਬਾਂਹ, ਇਧਰ ਵੇਖੋ, ਬਾਂਹ ਵੀ ਹੈਗੀ ਆ।
ਹੈਂ? ਤੁਹਾਨੂੰ ਫੜ ਕੇ ਲਿਆ, ਚੱਕ ਕੇ ਲਿਆ ਤੁਹਾਨੂੰ ਇਹ
ये तो छोटे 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 उठाए।
ਛੋਟੇ ਹੁੰਦੇ ਨੂੰ? ਤੇ ਹੁਣ ਕਦੋਂ, ਕਿੰਨਾ ਚਿਰ ਹੋ ਗਿਆ ਤੁਹਾਨੂੰ? ਹੈਂ?
ਦੱਸ ਹੁਣ ਨਿੱਕਾ ਨਿੱਕਾ ਨੂੰ ਚੱਕ ਲੈ।
ਅੱਛਾ, ਇਹ ਜਵਾਕ ਵੀ ਚੱਕ, ਤੂੰ ਜਵਾਕ ਵੀ ਚੱਕ ਕੇ ਲਿਆਇਆ ਓਏ? ਹੈਂ? ਆ ਭੈਣ ਚੋ ਬਾਂਹ ਤੇਰੇ ਚੰਗੀ ਭਲੀ ਬਾਂਹ ਤੇਰੇ। ਹੈਂ? ਰਾਜਵੀਰ ਖੜ ਜਾ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਆਪਾਂ ਥਾਣੇ ਚ ਲਿਜਾ ਕੇ ਬਣਾਉਣਾ ਮੋਰੇ ਦੀ, ਕੈਮਰੇ ਮੂਹਰੇ ਨਾ ਬਸ ਹੁਣ ਕੁੱਟਣਾ। ਇੱਕ ਮਿੰਟ ਇਹਨੂੰ ਕੁੱਟਣਾ। ਆ ਚੈਨੀ ਫੜ,
ਇਹ ਕਦੋਂ ਦਾ ਰਹਿੰਦਾ ਇੱਥੇ?
ਤੇ ਬਹੁਤ ਚਿਰ ਦਾ ਰਹਿੰਦੇ ਜੀ ਇਹ।
ਬਾਹਲਾ ਟਾਈਮ ਹੋ ਗਿਆ।
ਇੱਕ ਮਿੰਟ ਗੱਲ ਸੁਣ ਓਏ, ਗੱਲ ਸੁਣ।
हाँ जी, हाँ जी,
ਆ ਫੜ, ਇੱਕ ਚੈਨੀ ਫੜ ਤੂੰ।
ਆ ਫੜਾ ਦੇ।
हाँ ये कैसा है ये?
ਤੂੰ ਮੈਨੂੰ ਗੱਲ ਸੁਣ ਲੈ ਮੇਰੀ ਇੱਧਰ,
ਦੂਜੀ ਕਿੱਥੇ ਆ?
हाँ ये बताओ
ਸੱਚੀ ਸੱਚੀ ਗੱਲ ਦੱਸ ਦੇ ਮੇਰੀ, ਸੁਣ ਲੈ ਗੱਲ ਵੀ ਕੀ ਤੂੰ ਕਰਦਾ ਹੈ, ਕੀ ਨਹੀਂ ਕਰਦਾ, ਕਿੰਨੇ ਪੈਸੇ ਬਣਾਉਣਾ ਤੂੰ?
मैं बना लेता हूँ 50,000 एक दिन।
50,000 ਰੁਪਇਆ ਇੱਕ ਦਿਨ ਦਾ?
हाँ जी।
ਤੇਰੀ ਭੈਣ ਨੂੰ ਮੇਰਿਆ ਸਾਲਿਆ, ਇੰਨੇ ਤਾਂ ਸਾਲਿਆ ਸਾਡੇ ਇੱਥੇ ਮਜ਼ਦੂਰ ਜਿਹੜੇ ਦਿਹਾੜੀ ਕਰਦੇ ਆ, ਸਾਰੀ ਦਿਹਾੜੀ ਝੋਨਿਆਂ 'ਚ ਫਿਰਦੇ ਆ, ਉਹ ਨਹੀਂ ਬਣਾਉਂਦੇ, ਤੂੰ ਭੈਣ ਦਾ ਇੰਨੇ ਪੈਸੇ ਬਣਾਉਣਾ ਤੂੰ। ਹੋਰ ਕੀ ਕੁਛ ਹੈ ਤੇਰੇ ਕੋਲ?
सारा
ਪ੍ਰਾਪਰਟੀ ਕੀ ਹੈ ਤੇਰੇ ਕੋਲ?
प्रॉपर्टी एक गाड़ी है जी, आर्टिका।
ਆਟਕਾ ਗਾੜੀ ਉਹ ਤੇਰੀ ਹੈਂ ਸਾਲਿਆ, ਤਾਂ ਗੱਡੀਆਂ ਤੂੰ ਲਈ ਫਿਰਦਾ ਇੱਥੇ ਤੇ ਹੈ।
16 दुकानें हैं जी, 16।
ਜਿਹੜੇ ਵਿਚਾਰੇ ਮਜ਼ਦੂਰ ਆ ਜਿਹੜੇ, ਉਹਨਾਂ ਤੋਂ ਪੈਸੇ ਇਹ ਕਿਹਨੂੰ ਪੈਸੇ ਦਿੱਤੇ ਤੁਸੀਂ?
ਬਹੁਤ ਚਿਰ ਤੋਂ ਬਹਿੰਦੇ ਜੀ ਇੱਥੇ।
ਇਹ ਕਦੋਂ ਦਾ
16 दुकानें हैं।
ਦਿੱਤੇ ਇਹਨੂੰ ਪੈਸੇ?
ਰਹਿੰਦਾ
ਆ ਦੇ ਲਓ ਇਹਨੂੰ ਪੈਸੇ।
ਇਹ ਕਦੋਂ ਦਾ ਰਹਿੰਦਾ ਇੱਥੇ?
ਬਹੁਤ ਚਿਰ ਦਾ ਬਹਿੰਦਾ ਜੀ ਇਹ।
16 दुकानें हैं।
ਇਹਨੂੰ
20-25 ਸਾਲ ਹੋ ਗਏ। ਕਿੰਨੇ ਸਾਲ ਹੋ ਗਏ?
ਜ਼ਮੀਨ ਕਿੰਨੀ ਬਣਾਈ ਹੈ? ਕਿੰਨੇ ਪੈਸੇ ਬਣਾ ਲਏ ਤੂੰ? ਕਿੰਨਾ ਚਿਰ ਹੋ ਗਿਆ ਤੈਨੂੰ ਇਹ ਕੰਮ ਕਰਦੇ ਨੂੰ?
ਕਿੰਨਿਆਂ ਕੁ ਬਣਾ ਲਿਆ ਕੁਛ?
मेरा जी 1 करोड़ 20 लाख है जी।
ਤੂੰ ਪੰਜਾਬ 'ਚ ਕਿੰਨੇ ਚਿਰ ਦਾ ਆਇਆ? ਆ ਸੁਣ ਲਓ ਪੰਜਾਬੀਓ, ਆ ਵੇਖ ਲਓ, ਇਹ ਆਪਣੇ ਆਹ ਹਾਲ ਹੈ। ਆਪਾਂ ਮੰਨ ਕੇ ਚਲੋ ਭਾਵੁਕ ਹੋ ਕੇ ਨਾ, ਅਸੀਂ ਭਾਵੁਕ ਹੋ ਕੇ ਇਹਨਾਂ ਲੋਕਾਂ ਨੂੰ ਪੈਸੇ ਦੇ ਦਿੰਦੇ ਆ। ਇਹ ਉੱਤਰਾਖੰਡ ਤੋਂ ਉੱਥੇ ਯੂਪੀ ਬਿਹਾਰ ਦੇ ਬੰਦੇ ਆ ਇਹ, ਹੈ, ਤੇ ਇੱਥੇ ਆ ਕੇ ਭੀਖ ਮੰਗਣ ਆਏ। ਇਹਨਾਂ ਨੂੰ ਪਤਾ ਯਾਰ ਵੀ ਇੱਥੋਂ ਜਿਹੜੇ ਪੰਜਾਬ ਵਾਲੇ ਲੋਕ ਆਪਣੇ ਕਮਲੇ ਆ, ਹਾਂ, ਆਪਣੇ ਦਾਨ ਦੇਣ ਲੱਗੇ।
ਪੰਜਾਬ ਵਾਲੇ ਹੈ ਹੀ ਕਮਲੇ ਹੀ। ਪੰਜਾਬ ਵਾਲੇ ਮੱਲੋ ਮੱਲੀ ਪੰਜਾਬ ਵਾਲੇ ਇਹਨਾਂ ਨੂੰ ਪੈਸੇ ਦਿੰਦੇ ਆ।
ਇਹਨਾਂ ਨੂੰ ਆਪਾਂ ਦਾਨ ਦੇ ਦਿੰਦੇ ਆ ਇਹਨਾਂ ਲੋਕਾਂ ਨੂੰ। ਆਪਾਂ ਸ਼ਰਮ ਆਉਣੀ ਚਾਹੀਦੀ ਆਪਾਂ ਨੂੰ ਵੀ ਯਾਰ, ਹੈਂ। ਆਪਣੇ ਵਿੱਚ ਜਿਹੜੇ ਲੋਕ ਆ, ਆਪਣੇ ਆਪਦੇ ਲੋਕ ਆਪਣੇ ਭੁੱਖੇ ਮਰੀ ਜਾਂਦੇ ਆ ਤੇ ਅਸੀਂ ਇਹਨਾਂ ਲੋਕਾਂ ਨੂੰ ਪੈਸੇ ਦੇ ਦਿੰਦੇ ਆ, ਹੈਂ।
ਆਹ ਬੱਚੇ ਵੀ ਨਾਲ ਦੇ ਫਿਰਦੇ ਜੀ, ਬੱਚੇ ਬੱਚੇ ਪੰਜਾਬ
ਜਿਹੜੇ ਆਪਦੇ ਗਰੀਬ ਸਿੱਖ ਲੋਕ ਆ, ਉਹ ਭੁੱਖੇ ਮਰੀ ਜਾਂਦੇ ਆ ਤੇ ਇਹਨਾਂ ਨੂੰ ਬਾਹਰ ਲੈਣ ਨੂੰ ਇਹਨਾਂ ਨੂੰ ਪੈਸੇ ਦੇਈ ਜਾਂਦੇ ਆਪਾਂ 50-50 ਰੁਪਏ, ਕੋਈ 100 ਰੁਪਏ।
ਉਹ 50,000 ਰੁਪਇਆ ਇੱਕ ਮਹੀਨੇ ਦਾ, ਇੱਕ ਦਿਨ ਦਾ 50,000 ਰੁਪਇਆ ਬਣਾਉਂਦਾ ਆ।
ਆ ਨੋਟ ਵੇਖੋ ਕਿੰਨੇ ਨਿਕਲੇ ਆ ਦੇਖੋ।
ਚੈਨੀਆਂ ਵਿੱਚ ਲਈ ਫਿਰਦਾ ਆ। ਬੱਚੇ ਆ ਜਿਹੜੇ, ਇਹ ਕਿੰਨਾ ਚਿਰ ਹੋ ਗਿਆ ਚੱਕੇ ਨੂੰ ਤੈਨੂੰ?
यह अमृतसर दरबार साहब से उठाए।
ਅੱਛਾ, ਉੱਥੋਂ ਉਠਾਏ ਆ ਇਹ, ਹੈਂ। ਕਿੰਨਾ ਚਿਰ ਹੋ ਗਿਆ?
हाँ जी, हाँ जी, इधर ना मार जगह अभी ना मार।
ਕਿੰਨਾ ਚਿਰ ਹੋ ਗਿਆ ਚੱਕਿਆਂ ਨੂੰ? ਆ ਕਿੰਨਾ ਚਿਰ ਹੋ ਗਿਆ ਬੱਚੇ ਚੱਕਿਆਂ ਨੂੰ? ਇੱਧਰ ਦੱਸ ਮੈਨੂੰ। ਆ ਲੱਤਾਂ ਲੁੱਤਾਂ ਸਾਹਿਬ ਇਹਦੀਆਂ ਠੀਕ ਆ, ਇਹਨੂੰ ਕੁਛ ਨਹੀਂ ਹੋਇਆ ਮੇਰੇ ਸਾਲੇ ਨੂੰ, ਹੈ।
अरे तब तो छोटे छोटे,
ਸਹੀ ਹੈ, ਸਹੀ ਹੈ।
ਸਾਲਿਆ ਤੂੰ ਚੰਗਾ ਭਲਾ ਹੱਟਾ ਕੱਟਾ ਤੂੰ,
तब तो
ਹੱਟਾ ਕੱਟਾ ਸਾਰਾ ਕੁਝ ਠੀਕ ਹੈ ਇਹਦਾ, ਇਹਨੂੰ ਹੋਇਆ ਕੀ ਹੈ ਤੈਨੂੰ ਇਹ?
ਹੈਂ।
छोटे छोटे थे तब,
ਆ ਨਰੇਗਾ ਦੇ ਵਿੱਚ ਹੀ 500-500 ਰੁਪਇਆ ਮਿਲੀ ਜਾਂਦਾ, ਇਹ ਊਂ ਵਿਹਲੀਆਂ ਖਾਣ ਕਿੱਥੇ ਵੇ ਆ ਇਹ।
छोटे छोटे थे तब थे।
ਆਹ ਜਵਾਕ ਚੱਕ ਕੇ ਪਤਾ ਨਹੀਂ ਕਿਹਦੇ ਲਾਈ ਬੈਠਾ ਜੀ ਨਾਲ।
ਉਹ ਨਸ਼ਾ ਵੀ ਖਾਨਾ ਤੂੰ ਕੋਈ? ਨਸ਼ਾ ਵੀ ਕਰਦਾ? ਹੋਰ ਵੇਖ, ਤਲਾਸੀ ਲੈ ਇਹਦੀ, ਚੰਗੀ ਤਰ੍ਹਾਂ ਤਲਾਸੀ ਲੈ।
नशा नशा गुटखा लेता हूँ ना जी, वो ना निकालना, चिट्टा है जी, चिट्टा है।
ਨਹੀਂ ਨਹੀਂ, ਅੱਛਾ ਚਿੱਟਾ ਚਿੱਟਾ ਵੀ ਖਾਨਾ ਹੈ।
ਆ ਇਧਰ ਚਿੱਟਾ ਇਧਰ ਪੈਸੇ ਵੇਖੋ ਕਿੰਨੇ ਗੁੱਟਕਾਂ ਦੀਆਂ ਗੁੱਟਕਾਂ ਨਿਕਲ ਰਹੀਆਂ ਆ।
अरे चिट्टा है जी, चिट्टा है जी, चिट्टा है जी।
ਪੈਸੇ ਇਹਦੇ ਅੰਦਰ ਇਹ ਪੈਸੇ ਨਾਲ ਲਿਜਾ ਕੇ ਪੈਸੇ
50-50 ਦੇ ਲੋਕ ਆਪਣੇ ਲੋਕਾਂ ਨੇ ਦਿੱਤੇ।
हाँ,
ਗੱਡੀ 'ਚ ਰੱਖਦਾ ਹੋਣਾ ਇਹ ਕੋਲੇ। ਇਹ ਤੈਨੂੰ ਕੀ ਲੱਗਦਾ ਇਹ?
गाड़ी।
ਅੱਛਾ, ਜਵਾਕਾਂ ਨੂੰ ਤੂੰ ਕਦੋਂ ਚੱਕ ਕੇ ਲਿਆਇਆ ਸੀਗਾ?
5-7 साल हो गए।
5-7 ਸਾਲ ਹੋ ਗਏ ਹੈ ਵੀ ਛੋਟੇ ਛੋਟੇ ਜਵਾਕਾਂ ਨੂੰ ਲਿਆਇਆ ਸੀ।
हाँ जी, हाँ जी,
ਤੇ ਤੂੰ ਜਵਾਕਾਂ ਦਾ ਕੰਜਰਾ, ਤੂੰ ਜਵਾਕਾਂ ਦਾ ਭਵਿੱਖ ਖਰਾਬ ਕਰਤਾ।
हाँ जी।
ਖਬਰਾਂ ਕਿਹਦੇ ਆ ਵਿਚਾਰੇ ਇਹ ਜਵਾਕ, ਤੇ ਹੁਣ ਨੂੰ ਜਵਾਕਾਂ ਨੇ ਪੜ੍ਹਾਈ ਪੜਨ ਲਾਇਆ ਹੋਣਾ ਸੀ ਅਗਲੇ ਨੇ। ਅੱਛਾ ਬਾਈ, ਇਹ ਕਿੰਨਾ ਚਿਰ ਹੋ ਗਿਆ ਇਹਨੂੰ ਇੱਥੇ ਇਹ ਕੰਮ ਕਰਦੇ ਨੂੰ?
ਬਹੁਤ ਚਿਰ ਹੋ ਗਿਆ ਜੀ, ਕਾਫੀ ਟਾਈਮ ਹੋ ਗਿਆ। ਠੀਕ ਹੈ। ਆ ਬੱਚੇ ਤਾਂ ਨਹੀਂ ਗੱਡੀਆਂ ਰੋਕ ਕੇ ਸ਼ੀਸ਼ੇ ਭੰਨਣ ਤੱਕ ਜਾਂਦੇ ਆ ਜੀ।
ਤੇ ਕੋਈ
ਠੀਕ ਹੈ।
ਅੱਛਾ,
ਬੱਸਾਂ 'ਚ ਚੜ੍ਹ ਕੇ ਨਾ ਸਵਾਰੀਆਂ ਤੋਂ ਧੱਕੇ ਨਾਲ ਪੈਸੇ ਖੋਹਦੇ ਆ।
ਇੰਨਾ ਪਰੇਸ਼ਾਨ ਕਰਦੇ ਆ ਇਹ।
ਬਹੁਤ ਜ਼ਿਆਦਾ ਜੀ।
ਆ ਜਿਹੜੀਆਂ ਚੈਨੀਆਂ ਚੁੰਨੀਆਂ ਤੁਹਾਡੇ ਸਾਹਮਣੇ ਆਏ, ਵੇਖੋ।
ਮੋਬਾਈਲ ਤਾਂ ਆਮ ਹੀ ਖੋਹ ਕੇ ਭੱਜ ਜਾਂਦੇ ਜੀ ਇਹ।
ਅੱਛਾ, ਮੋਬਾਈਲ ਮੂਲ ਹੀ ਖੋਹਦੇ ਆ।
ਕੁੜੀਆਂ ਵਾਲੇ ਸਕੂਲ ਤੋਂ ਜੋ ਛੁੱਟੀ ਹੁੰਦੀ ਆ, ਮੋਬਾਈਲ ਖੋਹ ਕੇ ਭੱਜ ਜਾਂਦੇ ਜੀ, ਇਹ ਮਿੰਟ ਲਾਉਂਦੇ ਆ।
ਅੱਛਾ, ਫਿਰ ਤੁਸੀਂ ਪਹਿਲਾਂ ਯਾਰ ਸਾਨੂੰ ਰਾਪਟ ਲਿਖਾਉਣੀ ਸੀ। ਬਾਈ, ਮੈਂ ਤਾਂ ਇੱਥੇ ਨਵਾਂ ਹੀ ਆਇਆ।
ਟੁੱਟੀ ਹੋਈ ਆ, ਲੱਤ ਟੁੱਟੀ ਹੋਈ ਆ।
ਇਹ ਅੱਧੀ ਅੱਧੀ ਰਾਤ ਤੱਕ ਗੱਡੀਆਂ 'ਚ ਤੁਰੇ ਫਿਰਦੇ ਆ, ਡੀਜ਼ਲ ਵੀ ਕੱਢਦੇ ਆ ਗੱਡੀਆਂ ਚੋਂ ਇਹ।
ਅੱਛਾ।
ਰਾਤ ਨੂੰ ਅੱਧੀ ਅੱਧੀ ਰਾਤ ਤੱਕ ਤੁਰੇ ਫਿਰਦੇ ਆ ਗੱਡੀਆਂ ਤੇ, ਬੈਟਰੀ ਵੀ ਲਾ ਲੈਂਦੇ।
ये सर कुछ होता ही ना।
ਐਂ ਕਰੋ, ਰਾਜਵੀਰ।
ना जनाब, मारो मत, मारो मत जनाब।
ਐਂ ਕਰ ਰਾਜਵੀਰ, ਇਹਦੇ ਨਾਂ ਤਾਂ ਲਿਖ ਬਿਆਨ ਤੇ ਇਹਨੂੰ ਥਾਣੇ 'ਚ ਲੈ ਕੇ ਚੱਲੋ ਤੇ ਇਹਦਾ ਪਰਚਾ ਕਰਦੇ ਆ ਬਾਈ, ਇਹਦਾ ਨਾਂ ਲਿਖਾਓ ਉੱਥੇ ਸਾਰਾ ਕੁਝ, ਠੀਕ ਹੈ?
ਜਨਾਬ ਜੀ।
ਚੈਨੀਆਂ ਮੈਂ ਜੇਬ ਚ ਪਾ ਲਾਂ?
ਹਾਂ, ਜੇਬ 'ਚ ਪਾ ਲਾ ਚੈਨੀਆਂ, ਕੋਈ ਨਹੀਂ, ਆਪਾਂ ਕੈਮਰਾ ਚੱਲੀ ਜਾਂਦਾ। ਚੈਨੀਆਂ ਇਹਦੇ ਕੋਲ ਉੱਥੇ ਆਪਾਂ ਜਿਹੜਾ ਖਜ਼ਾਨੇ ਜਮ੍ਹਾਂ ਕਰਾਵਾਂਗੇ, ਪੁੱਛਾਂਗੇ ਇਹਦਾ ਸਾਰਾ, ਇਹਦਾ ਜਾ ਕੇ ਪੱਤਰਕਾਰਾਂ ਨੂੰ ਸੱਦਦੇ ਆ, ਇਹਨੂੰ ਮਾੜਾ ਦਿਖਾਓ।
मारो, मारो मत जनाब, मारो।
ਕਿਉਂ ਨਾ ਮਾਰੋ ਮਤ, ਹੈਂ?
मारो।
ਤੈਨੂੰ ਅੱਜ ਤੱਕ ਕੋਈ ਮਿਲਿਆ ਨਹੀਂ ਤੈਨੂੰ ਕੋਈ?
ਨਿੱਕੇ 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 ਜਵਾਕ ਕਿਸੇ ਦੇ ਤੂੰ ਬੇਕਾਰ ਕਰਤੇ ਆ।
नहीं करता जी, नहीं करता जी, नहीं करता।
ਅੱਛਾ, ਐਉਂ ਕਰ, ਇਹਨੂੰ ਥਾਣੇ 'ਚ ਲੈ ਕੇ ਚੱਲ, ਠੀਕ ਹੈ? ਤੇ ਇਹਦੇ ਪਰਚਾ ਕਰਦੇ, ਨਾਲੇ DNA test ਕਰਾਉਣੇ ਆ।
ਠੀਕ ਹੈ ਜੀ ਸਰ। ਆ ਭੱਜ ਗਏ, ਉਹ ਭੱਜ ਗਿਆ।
ਨਾ ਜੀ, ਨਾ ਜੀ, ਨਾ ਜੀ, ਨਾ।
ਪਰਨਾ ਬੰਨ੍ਹ ਦੇ, ਪਰਨਾ ਬੰਨ੍ਹ ਦੇ।
ਨਾ ਜੀ, ਨਾ।
ਆਹੀ ਪਰਨਾ ਬੰਨ੍ਹ।
ਨਾ।
ਕੁਛ ਨਹੀਂ ਹੋਇਆ।
ਲੈ ਸੋਟੀ ਲਿਆ, ਡਾਂਗ ਲਿਆ।
ਠਹਿਰ ਜਾ, ਠਹਿਰ ਜਾ, ਬਸ ਇੱਕ ਮਿੰਟ। ਲੱਤਾਂ ਪਿੱਛੇ ਕਰ ਇਹਦੀਆਂ, ਪਿੱਛੇ ਕਰ, ਪਿੱਛੇ ਕਰ, ਪਿੱਛੇ ਬਾਹਾਂ ਕਰ, ਬੰਨ੍ਹ ਇਹਨੂੰ।
ਕੋਈ ਨਹੀਂ, ਤੁਹਾਨੂੰ ਕੁਛ ਨਹੀਂ ਹੁੰਦਾ ਬੇਟਾ।
ਸੋਨੂੰ ਕੁਛ ਨਹੀਂ ਹੁੰਦਾ ਪੁੱਤ, ਅਸੀਂ ਸੋਨੂੰ ਤੁਹਾਡੇ ਘਰੇ ਭੇਜਾਂਗੇ, ਠੀਕ ਆ?
ਤੁਹਾਨੂੰ ਘਰੇ ਭੇਜਾਂਗੇ, ਟੈਨਸ਼ਨ ਨਾ
ਤੁਹਾਨੂੰ ਘਰੇ ਪਹੁੰਚਾਉਣਗੇ ਜਿੱਥੇ
ਹਾਂ, ਤੁਹਾਡਾ ਕੋਈ ਕਸੂਰ ਨਹੀਂ। ਦੇਖੋ, ਇਹਨਾਂ ਬੱਚਿਆਂ ਦਾ ਕੋਈ ਕਸੂਰ ਨਹੀਂ ਵਿਚਾਰੇ, ਖਬਰਾਂ ਇਹ ਕਿਹਦੇ ਬੱਚੇ ਆ, ਇਹ ਕੋਈ ਗਰੀਬ ਘਰੋਂ ਆ ਜਾਂ ਅਮੀਰ ਘਰੋਂ ਆ, ਹੁਣ ਆਪਾਂ ਨੂੰ ਕੀ ਪਤਾ ਹੈ?
ਇਹ ਤਾਂ ਸਿਖਾਏ ਹੋਏ ਆ ਜੀ।
ਆਹ ਤਾਂ ਇਹਨਾਂ ਨੇ ਜਲੂਸ ਹੀ ਕਰਤਾ ਪੰਜਾਬ ਦਾ ਇਹਨਾਂ ਲੋਕਾਂ ਅਰੇ ਤੁਸੀਂ ਤਾਂ ਸਾਡੇ ਪੰਜਾਬ ਦੀ ਬੇਇੱਜ਼ਤੀ
ਸਾਰੇ ਦਾ। ਇਹ ਤਾਂ ਸਰ, ਮੈਂ ਕਈ ਵਾਰੀ ਇੱਥੋਂ ਦੀ ਲੰਘਿਆ, ਮੈਂ ਵੀ ਇੱਕ ਦੋ ਵਾਰੀ ਪੈਸੇ ਦੇ ਗਿਆ ਜੀ।
ਚੱਲ ਇਹਨੂੰ ਐਂ ਕਰ, ਮੋਟਰਸਾਈਕਲ ਦੇ ਵਿਚਾਲੇ ਬਿਠਾ ਇਹਨੂੰ।
ਚਲੋ।
सर, मेरा पैसा है सर, मेरा पैसा है यार, माल है।
ਪੈਸੇ
ਪੈਸਾ ਹੁਣ ਤੈਨੂੰ ਪੈਸਾ ਕੋਈ ਨਹੀਂ, ਪੈਸਾ ਤੇ ਆ ਫੜ, ਪੈਸੇ ਰੱਖ।
ਆਇਆ।
ਬੱਚੇ ਵੀ ਨਾਲ।
ਐਂ ਕਰੋ ਤੁਸੀਂ, ਬੱਚਿਆਂ ਨੂੰ, ਤੁਹਾਡੇ ਕੋਲ ਹੈਗੀ ਗੱਡੀ, ਉਹ ਨਾਲ ਲਿਆਓ ਇਹਨਾਂ ਨੂੰ ਬੱਚਾ। ਉਹ ਮੁੰਡਾ ਲਿਆਉਂਦਾ, ਪੱਤਰਕਾਰ ਲਿਆਉਂਦਾ, ਠੀਕ ਆ ਆਪਣਾ।
ਆ ਬਹਿ ਮੋਟਰਸਾਈਕਲ।
ਅਰਸ਼ੀ, ਇਹਨਾਂ ਬੱਚਿਆਂ ਨੂੰ ਨਾਲ ਲਿਆ, ਨਾਲੇ ਤਿੰਨ ਚਾਰ ਬੰਦਿਆਂ ਨੂੰ ਲਿਆ ਬਾਈ।
ਠੀਕ ਹੈ, ਠੀਕ ਹੈ, ਲੈ ਆਉਣਾ, ਮੈਂ ਲੈ ਆਉਣਾ।